ਬਾਈ ਜੀ, ਤੁਸੀਂ ਸੱਚ ਦੀ ਪੜਤਾਲ ਤੇ ਅੱਗੇ ਵੀ ਤੁਸੀਂ ਬਹੁਤ ਚਿਰ ਦੇ ਵੇਖੀ ਜਾਂਦੇ ਆ, 3-4 ਦਿਨ ਹੋ ਗਏ ਉਹ ਚੱਲੀ ਜਾਂਦੀ ਵੀਡੀਓ ਨੂੰ, ਜੋ ਸਾਡੇ ਪਿੰਡ ਘਣੀਏ ਦੀ ਹੈ, ਜੋ ਸਾਡੇ ਪਿੰਡ ਵਿਆਹੀ ਵੀ ਸੀਗੀ ਤੇ ਉਹ ਆਪਦੇ ਮਤਲਬ ਆਸ਼ਕ ਨੂੰ ਸਾਡੇ ਪਿੰਡ ਸੱਦਦੀ ਸੀਗੀ, ਸਾਡੇ ਪਿੰਡ ਸੱਦਦੀ ਸੀਗੀ ਤੇ ਜੋ ਨਾਬਾਲਗ ਬੱਚਾ ਸੀ ਉਹਦੇ 2 ਕੁ ਸਾਲਾਂ ਦਾ, ਉਹਦੇ ਨਾਲ ਵੀ ਉਹ ਦੁਸ਼ਕਰਮ ਕਰਦਾ ਸੀ। ਜੋ ਮਤਲਬ ਉਹ ਆਪਦੇ ਆਸ਼ਕ ਨੂੰ ਸੱਦਦੀ ਸੀ, ਉਹਦਾ ਆਸ਼ਕ ਜੋ ਸਾਡੇ ਪਿੰਡ ਵਿਆਹੀ ਵੀ ਸੀਗੀ। ਉਹਦੇ ਤੇ ਧਾਰਾ ਜੋ ਹੈ ਜਿਵੇਂ 323 ਹੈ, 324 ਹੈ, 325 ਹੈ, 307 ਹੈ, ਬਲਾਤਕਾਰ ਦੀ ਧਾਰਾ ਵੀ ਜਿਹੜੀ ਲੱਗਦੀ ਹੈ 376 ਏ ਯਾਨੀ ਲੱਗਦੀ ਹੈ ਇਹ 307, ਉਹ ਉਹਨਾਂ ਨਾਲ ਕਾਰਵਾਈ ਹੋਣੀ ਚਾਹੀਦੀ ਹੈ ਜੋ ਜੋ ਧਾਰਾ ਲੱਗਦੀਆਂ। ਮੈਂ ਪ੍ਰਸ਼ਾਸਨ ਨੂੰ ਆਹਨਾ, ਇਹ ਮਤਲਬ ਕਾਰਵਾਈ ਠੰਡਾ ਤੁਰਿਆ ਫਿਰਦਾ ਪ੍ਰਸ਼ਾਸਨ, ਸੁੱਤਾ ਪਿਆ ਹਜੇ ਵੀ ਗੂੜ੍ਹੀ ਨੀਂਦ, ਇਹਨੂੰ ਐਂ ਨਹੀਂ ਪਤਾ ਵੀ ਬੱਚੇ ਨਾਲ ਐਡਾ ਦੁਸ਼ਕਰਮ ਹੋ ਗਿਆ। ਪ੍ਰਸ਼ਾਸਨ ਨੂੰ ਜੋ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਤੇ ਇਹ ਸਰਕਾਰਾਂ ਸੁੱਤੀਆਂ ਪਈਆਂ ਵੀ ਐਡਾ ਦੁਸ਼ਕਰਮ ਜੋ ਧਰਤੀ ਭਾਰ ਨਹੀਂ ਝੱਲ ਸਕਦੀ, ਐਡੇ ਵੱਡਾ ਪਾਪ ਹੋਇਆ, ਇਹਦੇ ਤੇ ਕੋਈ ਵੀ ਕੰਮ ਨਹੀਂ ਕਰ ਰਹੀ ਇਹ ਸਰਕਾਰ ਹੈ। ਤੇ ਸਰਕਾਰ ਭਗਵੰਤ ਮਾਨ ਨੂੰ ਕਹਿੰਦੇ ਆ, ਖੁਦ ਗ੍ਰਹਿ ਮੰਤਰੀ ਨੂੰ ਕਹਿੰਦੇ ਆ, ਚਾਹੇ ਸੈਂਟਰ ਦਾ ਹੈ ਚਾਹੇ ਕੋਈ ਹੈ, ਇਹਦੇ ਤੇ ਗੌਰ ਕਰਨ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਇਹੋ ਜਿਹਿਆਂ ਤੇ, ਜੋ ਬੱਚੇ ਦੇ ਮੂੰਹ ਦੇ ਵਿੱਚ ਗੁਪਤ ਅੰਗ ਪਾ ਰਿਹਾ ਸੀ। ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਉਹਨਾਂ ਤੇ। ਮੈਂ ਇੰਨੀ ਹੀ ਗੱਲ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ, ਤੁਹਾਨੂੰ ਮੁੱਦਾ ਚੁੱਕਣ ਦੀ ਕੀ ਲੋੜ ਪਈਗੀ?
ਨਹੀਂ, ਮੈਂ ਮੁੱਦਾ ਤਾਂ ਮੈਨੂੰ ਤਾਂ ਕੋਈ ਚੁੱਕਣ ਦੀ ਲੋੜ ਆ ਵੈਸੇ ਐਸੇ ਪਈ, ਜਦੋਂ ਮੈਂ ਵੀਡੀਓ ਵੇਖੀ, ਉਹ ਮੈਨੂੰ ਦਿਖਾਈ ਵੀ ਆਹ ਦੇਖੋ ਵੀ ਫਿਲਮ, ਉਹਦੇ ਫੋਟੋ ਖਿੱਚੀਆਂ, ਜਦੋਂ ਵੇਖੀਆਂ ਉਹਨੇ ਜਿਹੜਾ ਮੋਬਾਇਲ ਸੀਗਾ ਨਾ, ਉਹ ਅਣਜਾਣਪੁਣੇ ਦੇ ਵਿੱਚ ਮੋਬਾਇਲ ਫੜਾਤਾ ਵੀ ਆਹ ਲੈ ਜਾਓ ਆਪਦੇ ਸਹੁਰੇ ਪਰਿਵਾਰ ਨੂੰ। ਜਦੋਂ ਸਹੁਰੇ ਪਰਿਵਾਰ ਨੇ
ਜੀ, ਉਹ ਨਹੀਂ, ਜਿਸ ਮੋਬਾਈਲ ਦੇ ਵਿੱਚ ਇਹ ਵੀਡੀਓ ਬਣੀ, ਉਹ ਮੋਬਾਈਲ ਕਿਹਦਾ ਸੀ?
ਉਹ ਮੋਬਾਇਲ ਉਹਦੇ ਘਰਾਂ ਵਾਲੀ ਦਾ ਸੀ ਮੁੰਡਿਆ, ਜਿਹੜੀ ਸਾਡੇ ਪਿੰਡ ਵਿਆਹੀ ਆ ਸਿਧਾਣੇ ਤੋਂ, ਸਿਧਾਣੇ ਵਾਲੀ ਦਾ ਉਹਦਾ ਮੋਬਾਇਲ।
ਹੂੰ
ਉਹ ਉਹਦੇ ਇਹ ਸਾਡੇ ਪਿੰਡ ਵਾਲੇ ਮੁੰਡੇ ਨੂੰ, ਜਿਹੜਾ ਸਾਡੇ ਪਿੰਡ ਵਾਲਾ ਮੁੰਡਾ ਹੋਇਆ, ਜਦੋਂ ਇਹਨਾਂ ਦਾ ਸਿਧਾਣੇ ਵਾਲੇ ਲੱਗੇ ਉਹਨਾਂ ਨੂੰ ਮੋਬਾਇਲ ਫੜਾਤਾ।
ਹੂੰ
ਜਦੋਂ ਮੋਬਾਇਲ ਵਿੱਚੋਂ ਫਰੋਲਿਆ ਗਿਆ ਤਾਂ ਉਹਦੇ ਵਿੱਚੋਂ ਇਹ ਦੀਆਂ ਵੀਡੀਓ ਜੋ ਨਿਕਲੀਆਂ, ਜੋ ਫੋਟੋ ਨਿਕਲੀਆਂ ਉਹ।
ਹੂੰ
ਤੇ ਹੋਇਆ ਕੰਮ ਕੀ, ਜਦੋਂ ਉਹਨਾਂ ਨੇ ਸਾਡੇ ਮੇਰੇ ਵੀ ਪਾਈਆਂ ਉਹਨਾਂ ਨੇ ਵੀਡੀਓ, ਤੇ ਉਹਨਾਂ ਨੇ ਪ੍ਰਸ਼ਾਸਨ ਸੀਗਾ ਜੋ, ਇਹਨਾਂ ਨੇ ਪਤਾ ਨਹੀਂ ਕੀ ਦਬਦਬਾ ਪਾਇਆ ਜੀ ਸਾਡੇ ਤੇ, ਪ੍ਰਸ਼ਾਸਨ ਐਂ ਕਹਿੰਦਾ ਐਂ ਕਹਿੰਦਾ, ਇਹਨਾਂ ਨੇ ਵੀਡੀਓ ਉਹ ਡਿਲੀਟ ਕਰਾਤੀਆਂ।
ਹੂੰ ਹੂੰ
ਮੇਰੇ ਮੋਬਾਇਲ ਤੇ ਵੀ ਅੱਖਰ ਜੇ ਰਹਿ ਗਏ, ਮੈਂ ਦਿਖਾ ਸਕਦਾ ਵੀ ਉਹ ਅੱਖਰ ਜੇ ਰਹਿ ਗਏ ਮੋਬਾਇਲ ਤੇ, ਦੂਜੀਆਂ ਫੋਟੋ।
ਹੂੰ
ਪਰ ਜਿਹੜੀ ਫੋਟੋ ਉੱਥੇ ਦਿਖਾਈ ਜਾਂਦੇ ਸੀ ਐਂ ਮੋਬਾਇਲ ਨਾਲ, ਮੈਂ ਜਿਹੜੀਆਂ ਐਂ ਕਰਕੇ ਸਿੱਧੀਆਂ ਹੀ ਖਿੱਚੀਆਂ, ਉਹ ਦੋ ਫੋਟੋ ਮੇਰੇ ਕੋਲੇ ਰਹਿ ਗਈਆਂ, ਦੂਜੀਆਂ ਉਹ ਸਾਰੀਆਂ ਮੇਰੇ ਕੋਲੋਂ ਡਿਲੀਟ ਹੋ ਗਈਆਂ।
ਹੂੰ ਅੱਛਾ ਜੀ।
ਪਰ ਮੈਂ ਕਹਿਣਾ ਚਾਹੁੰਦਾ, ਜੋ ਇਹ ਧੱਕੇਸ਼ਾਹੀ ਉਸ ਮਾਸੂਮ ਬੱਚੇ ਨਾਲ ਹੋਈ ਹੈ, ਇਹਦੇ ਤੇ ਸਖਤ ਤੋਂ ਸਖਤ ਕਾਰਵਾਈ, ਉਹਨਾਂ ਮਾਂ ਨੂੰ ਵੀ ਫਾਂਸੀ ਦੇਣੀ ਚਾਹੀਦੀ ਹੈ, ਉਹਨੂੰ ਵੀ ਸਖਤ ਤੋਂ ਸਖਤ ਧਾਰਾ ਲੱਗਣੀਆਂ ਚਾਹੀਦੀਆਂ ਇਹਦੇ ਤੇ।
ਹੂੰ ਹੂੰ
ਪ੍ਰਸ਼ਾਸਨ ਹਜੇ ਵੀ ਸਾਡਾ ਫਰੀਦਕੋਟ ਜ਼ਿਲ੍ਹੇ ਦਾ ਅੱਖਾਂ ਮੀਟੀ ਬੈਠਾ।
ਹੂੰ
ਇਹਨਾਂ ਨੂੰ ਕਹਿ ਦਿਓ ਅੱਖਾਂ ਖੋਲ੍ਹ ਲਓ, ਕੁੰਭਕਰਨੀ ਨੀਂਦ ਨਾ ਸੌਂ, ਇਹ ਅੱਖਾਂ ਖੋਲ੍ਹ ਕੇ ਇਹਦੇ 'ਤੇ ਕਾਰਵਾਈ ਕਰੇ ਜੋ ਹੈ। ਅਤੇ ਮੇਰਾ ਕੋਈ ਉਹ ਨਹੀਂ ਦੁਸ਼ਮਣ, ਕੋਈ ਇਹ ਨਹੀਂ ਦੁਸ਼ਮਣ, ਪਰ ਮੈਂ ਨਾਬਾਲਗ ਬੱਚੇ ਦੇ ਹੱਕ 'ਚ ਖੜ੍ਹਾ, ਨਾ ਕਿ ਮੇਰੇ ਕੋਈ ਸਿਧਾਣੇ ਵਾਲੇ ਦੁਸ਼ਮਣ ਹੈ, ਨਾ ਮੇਰੇ ਇੱਥੋਂ ਵਾਲੇ ਕੋਈ ਦੋਸਤ ਹੈ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੋ ਕਾਰਵਾਈ ਹੈ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੀ, ਇਹ ਕਈ ਕਾਰਵਾਈ ਹੈ, ਘਰ ਵਾਲੇ ਕਿਉਂ ਨਹੀਂ ਕਰਾ ਰਹੇ? ਉਹਨਾਂ ਦਾ ਬੱਚਾ।
ਨਹੀਂ, ਘਰ ਵਾਲੇ ਆ ਜਿਹੜੇ ਉਹ ਕੱਲ੍ਹ ਵੀ ਗਏ, ਕੱਲ੍ਹ ਵੀ ਗਏ। ਅੱਜ ਸਾਡੇ ਸਿੱਧੂਪੁਰ ਦਾ ਇੰਦਰਜੀਤ ਸਿੰਘ ਜੀ ਪ੍ਰਧਾਨ ਹੈ, ਅੱਜ ਉਹ ਵੀ ਗਿਆ, ਫਰੀਦਕੋਟ ਗਿਆ। ਅਤੇ ਅੱਜ ਤੁਸੀਂ ਮੈਨੂੰ ਇੱਧਰ ਆਵਾਜ਼ ਮਾਰ ਲਈ, ਮੈਂ ਇੱਧਰ ਨੂੰ ਆ ਗਿਆ ਅਤੇ ਅੱਜ ਇੰਦਰਜੀਤ ਸਿੰਘ ਵੀ ਗਿਆ। ਪਰ ਇਹ ਗੱਲ ਪ੍ਰਸ਼ਾਸਨ ਗੌਰ ਨਹੀਂ ਰਿਹਾ, ਪਤਾ ਨਹੀਂ ਕਾਹਤੋਂ ਨਹੀਂ ਗੌਰ ਰਿਹਾ। ਇਹ ਕੁੰਭਕਰਨੀ ਨੀਂਦ ਸੁੱਤਾ ਪਿਆ, ਪਤਾ ਨਹੀਂ ਕੀ ਇਹਨਾਂ ਨੂੰ ਸੰਘਾਇਆ ਜਾਂ ਕੀ ਇਹਨਾਂ ਨੂੰ ਕਰਿਆ। ਇਹ ਹਜੇ ਵੀ ਆਰਾਮ ਨਾਲ ਸੁੱਤੇ ਪਏ ਆ। ਇਹਨਾਂ ਦੇ ਕੋਈ ਜਾਗ 'ਚ ਨਹੀਂ, ਇਹਨਾਂ ਨੇ ਨਾ ਇਹਨਾਂ ਦੀ ਨੀਂਦ ਖੁੱਲ੍ਹੀ ਆ ਹਜੇ। ਅਤੇ ਅੱਜ ਵੀ ਅਸੀਂ ਕਹਿੰਦੇ ਹਾਂ, ਅੱਜ ਉਹ ਇੰਦਰਜੀਤ ਸਿੰਘ ਗਏ ਆ, ਉਹ ਆਂਦੇ ਵੀ ਜੇ ਨੇ ਇਹ ਕੰਮ ਨਾ ਹੋਇਆ ਤੇ ਅਸੀਂ ਵੀ DC ਦਫ਼ਤਰ ਮੂਹਰੇ ਅਸੀਂ ਧਰਨਾ ਲਾਵਾਂਗੇ। ਉਹ ਮਤਲਬ ਜੋ ਸਾਡੀ ਸੁਬਾਹ ਦੀ ਗੱਲ ਹੋਈ ਹੈ, ਉਹਦੇ ਵਿੱਚ ਗੱਲ ਕਹੀ ਗਈ ਹੈ ਵੀ ਅਸੀਂ ਧਰਨਾ ਲਾਵਾਂਗੇ ਜੇ ਇਹ ਪ੍ਰਸ਼ਾਸਨ ਨੇ ਇਹ ਕੰਮ ਇਹਨਾਂ 'ਤੇ ਸਖਤ ਤੋਂ ਸਖਤ ਇਹ ਧਾਰਾ ਨਾ ਲਾਈਆਂ, ਕਾਰਵਾਈ ਨਾ ਕਰੀ। ਪਰ ਪ੍ਰਸ਼ਾਸਨ ਜੋ ਹੈ ਐਡੀ ਨਲਾਇਕੀ ਕਰਨਾ ਚਾਹੁੰਦਾ, ਉਹ ਆਪਦੀ ਮਰਜ਼ੀ ਨਾਲ ਪਰਚਾ ਲਿਖਣਾ ਚਾਹੁੰਦਾ।
ਜੀ।
ਰੌਲਾ ਕੀ ਹੈ ਉਹਦੇ 'ਤੇ? ਜੋ ਨਰਮ ਧਾਰਾ ਹੈ ਉਹ ਲਾ ਕੇ ਵੀ ਐਵੇਂ ਸਾਲ 6 ਮਹੀਨੇ ਇੱਧਰ ਨੂੰ ਜਾਪਦੀਆਂ ਫਿਰਨ ਅਤੇ ਆਪੇ ਮੁੜ ਕੇ ਉਹ ਬਰੀ ਹੋ ਜਾਣ ਅਤੇ ਆਪੇ ਤੁਰੇ ਫਿਰਨ।
ਹੂੰ
ਤਾਂ ਧਾਰਾ ਪ੍ਰਸ਼ਾਸਨ ਹੈ ਜੋ ਜਿਹੜੀ ਇਹ ਨਾ ਤਾਂ ਬਲਾਤਕਾਰ ਦੀ ਧਾਰਾ 376 ਏ ਲਾ ਰਿਹਾ, ਕੋਈ ਵੀ ਨਹੀਂ ਲਾ ਰਿਹਾ।
ਹੂੰ ਹੂੰ
ਪ੍ਰਸ਼ਾਸਨ ਨੂੰ ਆਨੇ ਹੈ ਵੀ ਇਹ ਜਿਹੜੀ ਹੈ ਇਹ ਕਾਰਵਾਈ ਹੈ, ਇਹ ਸਖਤ ਤੋਂ ਸਖਤ ਹੋ ਕੇ ਉਹਨਾਂ 'ਤੇ ਕਾਰਵਾਈ ਕਰੇ, ਸਿੱਧੇ ਆਉਣ ਤਰ੍ਹਾਂ ਐਵੇਂ ਸੁੱਤਾ ਨਾ ਰਹੇ।
ਹੂੰ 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 ਹੂੰ
ਅਤੇ ਨਾਬਾਲਗ ਬੱਚੇ ਨਾਲ ਧੱਕਾ ਹੋਇਆ, ਮੇਰਾ ਨਾਬਾਲਗ ਬੱਚੇ ਤੱਕ ਮਤਲਬ ਹੈ, ਨਾ ਕਿ ਮੇਰਾ ਕੋਈ ਕਿਸੇ ਨਾਲ ਦੁਸ਼ਮਣੀ ਆ, ਨਾ ਮੇਰੀ ਮਤਲਬ ਦੋਸਤੀ ਆ ਕਿਸੇ ਨਾਲ।
ਹੂੰ ਹੂੰ। ਜਿਵੇਂ ਬੱਚੇ ਨਾਲ ਹੋਇਆ, ਉਹ ਉਸ ਨੂੰ ਆਪਾਂ ਮਾਂ ਕਹਿ ਸਕਦੇ ਹਾਂ ਜਿਹਦੀ ਮਾਂ ਨੇ ਆਪਣੇ 2 ਸਾਲ ਦੇ ਬੱਚੇ ਨਾਲ ਐਡਾ ਜਾਣੀ ਕਿ ਮਾੜਾ ਕਰਮ ਕਰਾਇਆ, ਤੇ ਉਸ ਨੂੰ ਆਪਾਂ ਕਹਿ ਸਕਦੇ ਹਾਂ ਮਾਂ ਦਾ ਰੂਪ ਦੇ ਸਕਦੇ ਹਾਂ ਉਸ ਨੂੰ?
ਨਹੀਂ, ਮਾਂ ਦਾ ਰੂਪ ਤਾਂ ਉਹਨੂੰ ਆਪਾਂ ਕੀ ਦੇ ਸਕਦੇ ਹਾਂ, ਐਵੇਂ ਤਾਂ ਨਹੀਂ ਆਖਿਆ ਵੀ ਡੈਣਾਂ ਦਾ ਰੂਪ ਬਣ ਜਾਂਦੀਆਂ।
ਹੂੰ ਹੂੰ
ਅਤੇ ਇਹ ਜੋ ਡੈਣ ਹੈ ਇਹ ਮਤਲਬ ਰਾਖਸ਼ ਬੁੱਧੀ ਬੰਦੇ ਨੂੰ ਕਹਿ ਦਿੰਦੇ ਆ ਜੇ ਮਾੜਾ ਹੋ ਜੇ, ਅਤੇ ਮਤਲਬ ਇਹ ਜੋ ਰਾਖਸ਼ ਬੁੱਧੀ ਇਹ ਮਾੜੀ ਬਣ ਗਈ।
ਹੂੰ ਹੂੰ
ਹੁਣ ਇਹ ਮਤਲਬ ਮਾਂ ਪਿਓ ਦੇ ਤਾਂ ਕੀ ਸਾਰੇ ਹੁੰਦਾ, ਜਿਵੇਂ ਸਿਧਾਣੇ ਤੋਂ ਆਏ ਹੋ ਕੁੜੀ ਆ, ਉਹਨਾਂ ਦੇ ਮਾਂ ਪਿਓ ਦੇ ਸਾਰੇ ਕੀ ਹੈ, ਕਿਸੇ ਦੇ ਘਰੇ ਮਾੜਾ ਆ ਸਕਦਾ, ਕਿਸੇ ਦੇ ਘਰੇ ਜੰਮ ਸਕਦਾ।
ਹੂੰ ਹੂੰ ਹੂੰ।
ਪਰ ਇਹਨਾਂ ਨੂੰ ਕਹਿੰਦੇ ਆ ਪ੍ਰਸ਼ਾਸਨ ਨੂੰ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੇ।
ਨਹੀਂ, ਪਰ ਇੱਕ ਮੈਂ ਇਹ ਗੱਲ ਇੱਥੇ ਇਹ ਕਰਨੀ ਚਾਹੁੰਦਾ ਸੀ, ਪ੍ਰਸ਼ਾਸਨ ਕਈ ਵਾਰ ਕਹਿੰਦਾ ਵੀ ਕੋਈ ਬਿਆਨ ਦੇਵੇ, ਅਸੀਂ ਬਿਆਨ ਦੇ ਆਧਾਰ 'ਤੇ ਪਰਚਾ ਦਰਜ ਕਰਾਂਗੇ। ਕੀ ਪ੍ਰਸ਼ਾਸਨ ਨੂੰ ਹੁਣ ਬਿਆਨ ਦੀ ਲੋੜ ਆ ਤੇ ਬਿਨਾਂ ਬਿਆਨ ਤੋਂ ਹੀ ਪਰਚਾ ਦਰਜ ਕਰ ਦੇਣਾ ਚਾਹੀਦਾ?
ਨਹੀਂ, ਬਿਆਨ ਉਹ ਹੁਣ ਦਿੰਦੇ ਆ, ਵਿਚਾਰਿਆਂ ਨੂੰ ਡਰਾਈ ਜਾਂਦੇ ਆ, ਡਰਾਉਂਦਾ ਪ੍ਰਸ਼ਾਸਨ ਆ, ਐਂ ਕਰਾਂਗੇ ਅਸੀਂ ਤਾਂ ਇੱਥੇ ਆਹ ਪਰਚਾ ਲਿਖਾਂਗੇ, ਅਸੀਂ ਤਾਂ ਆਹ ਲਿਖਾਂਗੇ, ਅਸੀਂ ਤਾਂ ਉਹ ਲਿਖਦੇ ਨਹੀਂਗੇ ਮਤਲਬ।
ਹੂੰ। ਨਹੀਂ, ਜਿਹੜੀਆਂ ਵੀਡੀਓ ਵਾਇਰਲ ਹੋਈਆਂ ਪਈਆਂ, ਸਾਰਾ ਕੁਝ ਸਬੂਤ ਕੋਲੇ ਪਏ ਆ, ਪ੍ਰੂਫ ਪਏ ਆ, ਬੱਚਾ ਦੀਆਂ ਜਿਹੜੀ ਵੀਡੀਓ ਵੇਖੀ ਹੈ ਤੁਸੀਂ, ਸ਼ਾਇਦ ਰੋਈ ਵੀ ਜਾਂਦਾ ਬੱਚਾ ਉਹ।
ਹਾਂ, ਰੋਈ ਵੀ ਜਾਂਦਾ। ਹਾਂ ਹਾਂ ਹਾਂ
ਜੇ ਗੱਲ ਕਰੀਏ ਉਹ ਬੱਚਾ ਰੋਈ ਵੀ ਜਾਂਦਾ, ਹੰਝੂ ਬੱਚੇ ਦੇ ਆਈ ਹੈ। ਵੀਡੀਓ ਤੁਸੀਂ ਪ੍ਰਸ਼ਾਸਨ ਨੂੰ ਦਿਖਾਈ ਸੀ ਇਹ?
ਹਾਂ ਹਾਂ, ਜਿਹੜੀ ਇਹ ਆ ਪ੍ਰਸ਼ਾਸਨ ਨੂੰ ਦਿਖਾਈ ਹੈ, ਬਕਾਇਦਾ ਮੈਂ ਦਿਖਾਈ ਆ। ਤੁਸੀਂ ਵੀ ਉਦੋਂ ਵੀਡੀਓ ਜਦੋਂ ਬਣਾ ਰਹੇ ਸੀ ਉਦੋਂ ਵੀ ਪ੍ਰਸ਼ਾਸਨ ਕੋਲੇ ਸੀ, ਉਦੋਂ ਦਿਖਾਈ ਆ। ਪਹਿਲਾਂ ਤਾਂ ਚੜ੍ਹ ਕੇ ਆਏ ਸੀ ਸਾਡੇ ਤੇ ਵੀ ਅਸੀਂ ਖਨੀ ਖਿਲਾਰ ਦਾਂਗੇ ਡੰਡੇ ਮਾਰੇ।
ਹੂੰ
ਜਦੋਂ ਵੀਡੀਓ ਦਿਖਾਈਆਂ ਫੇਰ ਆ ਕੇ ਪਿੱਛੇ ਹਟੇ ਆ, ਫਿਰ ਪਿੱਛੇ ਹਟੇ, ਫਿਰ ਇੱਥੋਂ DSP ਸਾਹਿਬ ਗਏ, DSP ਸਾਹਿਬ ਗਏ ਤੇ ਫਿਰ ਉਹਨਾਂ ਦਾ ਆ ਕੇ ਜੀ ਤੁਸੀਂ ਰਾਜੀ ਬੰਦਾ ਕਰ ਲਓ, ਰਾਜੀ ਬੰਦਾ ਕਰ ਲਓ।
ਹੂੰ ਹੂੰ
ਵਿਚਾਰੇ ਗਰੀਬ ਬੰਦੇ ਸੀ, ਉਹ ਨਰਮ ਸੀਗੇ ਬੰਦੇ, ਉਹਨਾਂ ਨੂੰ 9.5 ਲੱਖ ਰੁਪਈਏ 'ਚ ਉਹਨਾਂ ਦਾ ਸੁਣਦੇ ਆ ਵੀ ਮੁਕਾਤਾ, ਇਹਨਾਂ ਨੇ ਫੈਸਲਾ ਕਰਾਤਾ 9.5 ਲੱਖ 'ਚ, ਤੇ ਪਰ ਬੱਚੇ ਤੇ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ ਹੂੰ
ਉਹ ਜਿਹੜਾ ਮੈਂ ਵੀਡੀਓ ਦੇ ਵਿੱਚ ਬੋਲਤਾ ਤੁਹਾਡੇ ਜੋ SACH DI PADTAL ਤੇ ਚੈਨਲ ਤੇ ਮੈਂ ਬੋਲਤਾ, ਉਹ ਜਦੋਂ ਲੋਕਾਂ ਤੱਕ ਗੱਲ ਪਹੁੰਚੀ, ਇਹ ਦਬਾਅ ਪਿਆ ਹੁਣ ਪ੍ਰਸ਼ਾਸਨ ਤੇ, ਤੇ ਹੁਣ ਪ੍ਰਸ਼ਾਸਨ ਜਾਣੀ ਟਾਲ ਮਟੋਲਾ ਕਰ ਰਿਹਾ, ਬਈ ਪਰਚਾ ਤਾਂ ਕਰ ਰਿਹਾ ਮਾੜੇ ਜਿਹੇ ਨਰਮ ਮਤਲਬ ਧਾਰਾ ਲਾ ਕੇ, ਐ ਨਹੀਂ ਵੀ ਅਸੀਂ ਵੀ ਬਲਾਤਕਾਰ ਦੀ ਧਾਰਾ ਲੱਗ ਗਏ ਤੇ ਜਾਂ ਅਸੀਂ ਉਹ ਜਿੰਨਾ ਮਾਲਕ ਬੱਚੇ ਨਾਲ ਜੋ ਐਕਟ ਹੈ ਉਹ ਅਸੀਂ ਲਾ ਕੇ ਅਸੀਂ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੀਏ।
ਹੂੰ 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 ਕਿਹੜੀਆਂ ਕਿਹੜੀਆਂ ਧਾਰਾਂ ਲੱਗ ਸਕਦੀਆਂ, ਕਿਹੜੇ ਕਿਹੜੇ ਐਕਟ ਦੇ ਅੰਦਰ ਜਾਣੀ ਕਿ ਆਉਂਦਾ ਇਹ ਕੇਸ ਜਿਹੜਾ?
ਉਹ 'ਚ ਜਾਣੀ 323 ਹੋ ਗਈ, 324 ਹੋ ਗਈ, 325 ਹੋ ਗਈ, 307 ਹੋ ਗਈ ਇਰਾਦਾ ਕਤਲ ਦੀ, ਜਾਣੀ ਨਾਬਾਲਗ ਬੱਚੇ ਦੇ ਜਦੋਂ ਗੁਪਤਾਂਗ ਮੂੰਹ 'ਚ ਪਾਉਂਦੇ ਉਹਦੀ ਮੌਤ ਵੀ ਹੋ ਸਕਦੀ ਸੀ, ਉਹ ਹੋ ਗਈ।
ਹੂੰ ਹੂੰ ਹੂੰ
ਜਿਵੇਂ 120 ਧਾਰਾ ਹੋ ਗਈ ਜੀ, ਉਹ ਧੱਕੇ ਸਾਏ ਮਤਲਬ ਹੇਰਾਫੇਰੀ, ਉਹਨੂੰ ਗੁੰਮਰਾਹ ਕਰਕੇ ਉਹਨੂੰ ਗੱਲ ਕਰਨੀ, ਤੇ ਇੱਕ ਹੇਰਾਫੇਰੀ ਵਾਲੀ 420 ਵਾਲੀ ਧਾਰਾ, ਇਹ ਸਾਰੀਆਂ ਧਾਰਾਂ ਉਹਦੇ 'ਤੇ ਲੱਗਦੀਆਂ ਜੀ।
ਹੂੰ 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 ਹੂੰ
ਇਹ ਸਾਰੀਆਂ ਧਾਰਾਂ ਲੱਗਣ ਤਾਂ ਕਿ ਉਹਨੂੰ ਫਾਂਸੀ ਉੱਤੇ ਟੰਗਿਆ ਜਾ ਸਕੇ ਜਾਂ ਅਤੇ ਇਹ ਇਨਸਾਫ ਮਿਲ ਸਕੇ।
ਹੂੰ
ਇੱਦੂ ਮੁੜ ਕੇ ਕੋਈ ਮਾਂ ਜਾਂ ਪਿਓ ਜਾਂ ਕੋਈ ਕਰਨ ਵਾਲਾ ਗਲਤ ਕੰਮ ਕੋਈ ਸੋਚ ਵੀ ਨਾ ਸਕੇ ਵੀ ਮੈਂ ਇਹ।
ਤੁਸੀਂ ਇੱਕ ਵੀਡੀਓ ਵੇਖੀ ਹੋਣੀ ਹੈ ਜਿਹਦੇ ਵਿੱਚ ਉਹ ਆਪਣੀ ਗਲਤੀ ਨੂੰ ਕਬੂਲ ਰਹੀ ਹੈ ਵੀ ਮੈਂ ਗਲਤੀ ਕਰੀ ਹੈ, ਮੈਂ ਮਾਫੀ ਮੰਗਦੀ ਹਾਂ ਇਸ ਗੱਲ ਦੀ।
ਹਾਂ ਹਾਂ, ਹਾਂਜੀ ਹਾਂਜੀ, ਉਹ ਮੈਂ ਵੀਡੀਓ ਵੇਖੀ ਹੈ। ਜਦੋਂ ਹੁਣ ਮੰਨੀ ਜਾਂਦੀ ਹੈ, ਉਹਦੀ ਮਾਂ ਮੰਨੀ ਜਾਂਦੀ ਵੀ ਮੈਥੋਂ ਗਲਤੀ ਹੋਈ ਹੈ, ਹੋਈ ਹੈ ਮੈਥੋਂ ਗਲਤੀ, ਤੇ ਪ੍ਰਸ਼ਾਸਨ ਕਾਹਤੋਂ ਟਲਦਾ ਉਹਦੇ 'ਤੇ ਧਾਰਾ ਲਾਉਣ ਤੋਂ?
ਹੂੰ ਹੂੰ
ਜਦੋਂ ਉਹ ਮੰਨੀ ਜਾਂਦੀ ਹੈ ਵੀ ਮੈਥੋਂ ਗਲਤੀ ਹੋਈ ਹੈ, ਹੋਈ ਹੈ, ਤਾਂ ਪ੍ਰਸ਼ਾਸਨ ਉਹਦੇ 'ਤੇ ਧਾਰਾ ਲਾਵੇ ਤੇ ਉਹਨੂੰ ਸਿੱਧਾ ਜੇਲ੍ਹ ਪਹੁੰਚਾਵੇ।
ਹੂੰ
ਤੇ ਪ੍ਰਸ਼ਾਸਨ ਨਾਲ ਉਹਨਾਂ ਦੀ ਇਹ ਉਹ ਖੀਰ ਖਵਾਉਂਦੀ ਹੈ ਪ੍ਰਸ਼ਾਸਨ ਨੂੰ ਧਰ ਕੇ, ਜਿਹੜਾ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ ਹੈ, ਤੇ ਕੀ ਉਹ ਇਹ ਪ੍ਰਸ਼ਾਸਨ ਦੇ ਉਹਨਾਂ ਤੋਂ ਜਾਂ ਤਾਂ ਮਾਲ ਮੂਲ ਪੂੜੇ ਖਾਧੇ ਹੋਣਗੇ ਜਿਹੜੇ ਇਹਨਾਂ ਨੂੰ ਸੁਣਾਈ ਨਹੀਂ ਦਿੰਦਾ, ਆਰਾਮ ਨਾਲ ਸੌਂ ਜਾਂਦੇ ਆ, ਇਹ ਲਾ ਕੇ ਏਸੀ ਛੱਡ ਕੇ ਪੱਖੇ ਆਰਾਮ ਨਾਲ ਸੌਂ ਜਾਂਦੇ ਆ।
ਹੂੰ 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 ਹੂੰ
ਤੇ ਇਹ ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ
ਮੈਂ ਬੇਨਤੀ ਕਰਦਾ ਇਹ ਸਖਤ ਤੋਂ ਸਖਤ ਕਾਰਵਾਈ ਕਰੇ।
ਨਹੀਂ, ਕੀ ਪ੍ਰਸ਼ਾਸਨ ਦੀ ਕੋਈ ਮਿਲੀ ਭੁਗਤ ਲੱਗਦੀ ਹੈ?
ਪਰ ਹਾਂ, ਮਿਲੀ ਭੁਗਤ ਲੱਗਦੇ। ਮੈਨੂੰ ਬਹੁਤ ਡਰਾਵੇ ਦਿੱਤੇ ਮੈਨੂੰ ਉਹਨਾਂ ਨੇ, ਜਿਹੜੇ ਆਪਣੀ ਉਗਰਾਹਾਂ ਜਥੇਬੰਦੀ ਦੀ ਸੀਗੀ, ਉਹ ਆਂਦੀ ਜੀ ਮੈਂ ਐਂ ਕਰਾ ਦੂੰ, ਐਂ ਕਰਾ ਦੂੰ, ਮੈਂ ਜਿਹੜਾ ਕੁਛ ਮਰਜ਼ੀ ਕਰਾ ਦੀ।
ਹੂੰ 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 ਹੂੰ
ਗੁਨਾਹ ਤੁਸੀਂ ਕਰਿਆ ਕਰਾਉਂਗੇ ਮੈਨੂੰ, ਮੈਨੂੰ ਕੀ ਕਰਾ ਦੇਂਗੀ? ਮੈਂ ਸੱਚ ਦੇ ਹੱਕ 'ਚ ਮੈਂ ਸਹੀ ਬੰਦੇ ਦੇ ਮੈਂ ਬੋਲਣ ਨੂੰ ਨਹੀਂ ਹਟਦਾ, ਚਾਹੇ ਇੱਧਰਲਾ ਕਾਵਾ ਇੱਧਰ ਹੋ ਜੇ, ਤੂੰ ਜਿਹੜਾ ਕੁਛ ਕਰਾਉਣਾ ਕਰਾ ਲਈ।
ਹੂੰ
ਮੈਨੂੰ ਜਿਹੜੀ ਉਗਰਾਹਾਂ ਜਥੇਬੰਦੀ ਦੀ ਕੋਠੇ ਗੁਰੂ ਦੀ ਸੀਗੀ, ਉਹਨੇ ਵੀ ਮੈਨੂੰ ਕਿਹਾ ਮੈਂ ਐਂ ਕਰਾ ਦੂੰ ਬਿੰਦਰਾ, ਤੈਨੂੰ ਐਂ ਕਰਾ ਦੂੰ, ਮੈਨੂੰ ਬਿੰਦਰ ਕਹਿੰਦੇ ਆ।
ਹੂੰ
ਪਰ ਮੈਂ ਇਹ ਗੱਲ ਕਹਿਣਾ ਵੀ ਮੈਂ ਇਹੋ ਜਿਹੇ ਡਰਾਵਿਆਂ ਤੋਂ ਨਾ ਅੱਜ ਡਰਾਂ ਨਾ ਸਵੇਰੇ ਡਰਾਂ।
ਨਹੀਂ, ਜੇ ਕੱਲ੍ਹ ਨੂੰ ਤੁਹਾਡੇ ਤੇ ਵੀ ਕੋਈ ਦਬਾਅ ਬਣ ਜਾਂਦਾ ਵੀ ਜਿਹੜਾ ਤੁਸੀਂ ਬਿਆਨ ਦਿੱਤਾ ਇਹਨੂੰ ਮੁੱਕਰ, ਕੀ ਤੁਸੀਂ ਮੁੱਕਰ ਸਕਦੇ ਹੋ?
ਹਾਂ ਹਾਂ, ਬੇਸ਼ੱਕ ਮੇਰੀ ਜਾਨ ਜਾਵੇ, ਮੈਂ ਮੁੱਕਰਦਾ ਨਹੀਂ।
ਮੁੱਕਰ ਜਾਓਗੇ ਜੀ? ਨਹੀਂ, ਜੇ ਕੱਲ੍ਹ ਨੂੰ ਕੋਰਟ ਦੇ ਵਿੱਚ ਤੁਹਾਡੀ ਲੋੜ ਪੈਂਦੀ ਹੈ ਵੀ ਕੋਰਟ ਦੇ ਵਿੱਚ ਤੁਸੀਂ ਬਿਆਨ ਦਿਓਗੇ ਵੀ ਇਹ ਕੇਸ ਬਾਰੇ, ਕੀ ਤੁਸੀਂ ਜਾ ਕੇ ਉੱਥੇ ਬਿਆਨ ਦੇ ਕੇ ਆਓਗੇ?
ਹਾਂ ਹਾਂ ਹਾਂ, ਜੋ ਗੱਲ ਮੈਨੂੰ ਫੋਟੋ ਦਿਖਾਈਆਂ, ਵੀਡੀਓ, ਮੈਂ ਤਾਂ ਉਦੋਂ ਬੋਲਿਆ ਜਿੰਨੀ ਗੱਲ ਮੈਨੂੰ ਪਤਾ ਹੈ।
ਹੂੰ
ਉਹਨਾਂ ਨੇ ਫੋਟੋ ਦਿਖਾਈਆਂ, ਹਾਂ ਵੀ ਦਿਖਾਈਆਂ ਸੀ।
ਹੂੰ
ਹਾਂ, ਕੁੜੀ ਦੀ ਮਾਂ ਨੇ ਮੰਨਿਆ ਸੀ ਜੋ ਤੁਹਾਡੇ ਵੀਡੀਓ 'ਚ ਵੇਖਿਆ ਸੀ, ਐਂ ਕੋਲ ਹੀ ਖੜੇ ਸੀਗੇ ਥੋੜ੍ਹੀ ਜਿਹੀ ਬਾੜ 'ਤੇ।
ਹੂੰ ਹੂੰ ਹੂੰ
ਉਹ ਜਦੋਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਸੀ, ਉਹਨੇ ਮੰਨਿਆ ਵੀ ਮੈਂ ਗਲਤ ਕਰਿਆ।
ਹੂੰ
ਜਿੰਨਾ ਸਾਨੂੰ ਪਤਾ ਗੱਲ ਦਾ, ਓਨਾ ਅਸੀਂ ਕਹਾਂਗੇ, ਕੋਰਟ ਦੇ ਵਿੱਚ ਵੀ ਕਹਾਂਗੇ, ਅੱਜ ਵੀ ਕਹਾਂਗੇ, ਸਵੇਰੇ ਵੀ ਕਹਾਂਗੇ। ਨਾ ਅਸੀਂ ਅੱਜ ਮੁੱਕਰ ਗਏ, ਨਾ ਅਸੀਂ ਸਵੇਰੇ ਮੁੱਕਰ ਗਏ।
ਜੀ। ਹੁਣ ਕੀ ਉਮੀਦ ਰੱਖਦੇ ਆ ਪ੍ਰਸ਼ਾਸਨ ਤੋਂ ਤੁਸੀਂ ਅੱਗੇ?
ਪ੍ਰਸ਼ਾਸਨ ਤੋਂ ਉਮੀਦ ਰੱਖਦੇ ਹਾਂ ਵੀ ਇਹ ਨਾਬਾਲਗ ਬੱਚੇ ਨਾਲ ਧੱਕਾ ਹੈ, ਇਹਦੇ ਤੇ ਕਾਰਵਾਈ ਹੋਵੇ। ਮੁੱਖ ਮੰਤਰੀ ਸਾਹਿਬ ਨੂੰ ਆਨੇ ਆ, ਗ੍ਰਹਿ ਮੰਤਰੀ ਸਾਹਿਬ ਨੂੰ ਆਨੇ ਆ, ਸੈਂਟਰ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਆਨੇ ਆ, ਪ੍ਰਧਾਨ ਮੰਤਰੀ ਸਾਹਿਬ ਨੂੰ ਆਨੇ ਆ। ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ। ਹੋਰ ਜਿਹੜੀਆਂ ਪਾਰਟੀਆਂ ਜਿਵੇਂ ਕਾਂਗਰਸ ਹੋ ਗਈ, ਸਾਡੀ ਕਿਸੇ ਨਾਲ ਨਹੀਂ। ਸਾਰੇ ਇਹਦੇ ਤੇ ਇਕਜੁੱਟਤਾ ਹੋ ਕੇ ਗੌਰ ਕਰਨ ਤਾਂ ਕਿ ਕਿਸੇ ਗਾਂਹ ਨੂੰ ਕਿਸੇ ਨਾਬਾਲਗ ਬੱਚੇ ਨਾਲ ਧੱਕਾ ਨਾ ਹੋਵੇ।